ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਸਸਤੇ ਮੁੱਲ ਦੀਆਂ, ਛੋਟੇ ਭਾਅ ਦੀਆਂ ਤਿੰਨ ਜਰਸੀ ਵਹਿੜਾਂ ਵਿਖਾਉਣੀਆਂ, ਬਦਾਮੀ ਰੰਗ ਦੀਆਂ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਇੱਕ ਤਾਜੀ ਸੂਈ ਆ, ਮੈਨੂੰ ਲੱਗਦਾ ਮਗਰ ਵੀ ਵੱਛੀ ਆ ਸੋਹਣੀ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ। ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਇਸ ਏਰੀਏ 'ਚੋਂ ਸਾਰਿਆਂ ਨਾਲੋਂ ਮੁੱਲ ਰੇਟ ਜਗਜੀਤ ਘੋਲੀਏ ਦੇ ਜਾਇਜ਼ ਹੁੰਦੇ ਆ, ਤਾਂ ਹੀ ਉਹ ਡੇਲੀ ਪਸ਼ੂ ਆਉਂਦੇ ਆ, ਡੇਲੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਕਿੰਨਵਾਂ ਸੂਆ?
ਸੂਆ ਦੂਜਾ ਸੂਆ, ਸੂਈ ਨੂੰ ਬਾਈ ਅੱਜ ਸੱਤ ਤੇ ਅੱਠ ਦਿਨ ਹੋ ਗਏ ਆ।
ਹੂੰ
ਦੁੱਧ ਜਿਹੜਾ ਚੋ ਲੈਣਾ ਆਪਣਾ ਦਸ ਲੀਟਰ, ਆਪਣਾ ਦੋ ਡੰਗ ਚੋਵੇ, ਆਪਣਾ ਚਾਰ ਡੰਗ ਚੋਵੇ, ਆਪਣੇ ਘਰ ਹੀ ਤਸੱਲੀ ਪੂਰੀ ਆ।
ਦਸ ਤਿਆਰ ਆ। ਹੂੰ
ਅਗਲਾ ਜਾ ਕੇ ਪੱਠੇ ਨਾ ਪਾਵੇ, ਫਿਰ ਕਿਲੋ ਵੀ ਨਹੀਂ ਦੇਣਾ।
ਹਾਂ,
ਜਿਨ੍ਹਾਂ ਤੋਂ ਲਈਏ ਦੁੱਧ, ਉਹ ਕਹਿੰਦੇ ਚੌਦਾਂ ਪੰਦਰਾਂ ਕਿਲੋ ਵੜ ਵੀ ਅਸੀਂ ਪੀਤਾ ਦੁੱਧ, ਤੇ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ ਇਹ।
ਠੀਕ ਹੈ। ਜਾਇਜ਼ ਜਿਹਾ ਮੁੱਲ ਜੱਗ, ਜਮਾਂ ਹੀ ਜਾਇਜ਼ ਜਿਹਾ।
ਜਮਾਂ ਜਾਇਜ਼ ਬਾਈ ਯਾਰ, ਜਦੋਂ ਕਿਸੇ ਹੋਰ ਕੋਲ ਪੰਤਾਲੀ ਹਜ਼ਾਰ ਮੰਗ ਲੈਂਦਾ ਅਗਲਾ ਨਾ, ਆਪਾਂ ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਇਹ, ਤੇ ਮਗਰ ਵੀ ਵੱਛੀ ਹੈ ਇਹਦੇ।
ਸਹੀ ਆ। ਦੋਸਤੋ, ਬਾਈ ਕਹਿੰਦਾ ਹੋਰ ਕਿਸੇ ਕੋਲੇ ਹੁੰਦੀ ਅਗਲਾ ਪੰਤਾਲੀ ਹਜ਼ਾਰ ਮੁੱਲ ਕਰਦਾ, ਪਰ ਆਪਾਂ ਬਿਆਲੀ ਹਜ਼ਾਰ ਦੀ ਦੇ ਦੇਣੀ ਆ। ਸੱਤਾਂ ਅੱਠਾਂ ਦਿਨਾਂ ਦੀ ਸੂਈ ਹੈ, ਮਗਰ ਵੀ ਜਰਸੀ ਨਸਲ ਦੀ ਵੱਛੀ ਆ। ਦਸ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ। ਮੇਰੇ ਘਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਮੇਰੇ ਘਰੇ ਅਗਲਾ ਸੁਬਾਹ ਵੀ ਆ ਜੇ ਚੋਲੇ, ਸ਼ਾਮ ਨੂੰ ਵੀ ਆ ਜੇ ਚੋਲੇ, ਅਗਲੇ ਦਿਨ ਭਾਵੇਂ ਫੇਰ ਸੁਬਾਹ ਆ ਜੇ ਚੋਲੇ, ਯਾਨੀ ਕਿ ਮੇਰੇ ਘਰੇ ਬਾਈ ਕਹਿੰਦਾ ਭਾਵੇਂ ਅਗਲਾ ਦਸ ਦਿਨ ਚੋਲੇ, ਅਗਲਾ ਆਪਦੇ ਘਰੇ ਜਾ ਕੇ ਬਾਈ ਕਹਿੰਦਾ ਪੱਠੇ ਨਾ ਪਾਵੇ, ਫਿਰ ਉੱਥੇ ਮੇਰੀ ਗਾਰੰਟੀ ਕਾਹਦੀ ਆ? ਮੇਰੇ ਘਰ ਦੀ ਬਾਈ ਕਹਿੰਦਾ ਦਸ ਦਿਨ ਦੀ ਗਾਰੰਟੀ ਆ। ਦਸ ਕਿਲੋ ਤਿਆਰ ਆ, ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ, ਗੁਲਾਬੀ ਥਣ ਆ, ਗੈਪ 'ਚ ਲੱਗੇ ਹੋਏ ਆ। ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, ਮਾਰਨਿੰਗ ਦਾ ਟਾਈਮ ਹੀ ਸਵਾ ਦਸ ਵੀਡੀਓ ਬਣਾ ਰਹੇ ਆ, ਦਸ ਵੱਜ ਕੇ ਪੰਦਰਾਂ ਮਿੰਟ ਦੇ। ਸੁਬਾਹ ਦੀ ਚਵਾਈ ਹੋਈ ਵੀ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ।
ਸੀਲ ਸਾਊ ਪੂਰੀ ਹੈ।
ਸੀਲ ਸਾਊ ਫੁੱਲ ਹੈ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੋਈ ਰੱਸੀ ਨਹੀਂ ਪਾਈ, ਨਿਆਣਾ ਨਹੀਂ ਪਾਇਆ, ਮੌਜ ਨਾਲ ਜੱਗਾ ਘੋਲੀਆ ਬਹਿ ਗਿਆ। ਤੇ ਚਵਾਈ ਵੀ ਵੇਖੋ, ਚਿੱਟਾ ਦੁੱਧ ਮੱਝ ਵਰਗਾ, ਮੋਟੀ ਧਾਰ।
ਧਾਰਾ ਮਾਰ
ਦੋਸਤੋ, ਇੱਕ ਪਾਸੇ ਮੱਝ ਦਾ ਅਗਲਾ ਦੁੱਧ ਚੋਲੇ ਤੇ ਇੱਕ ਪਾਸੇ ਬਾਲਟੀ 'ਚ ਜਰਸੀ ਦਾ ਦੁੱਧ ਚੋਲੇ, ਜਮਾਂ ਇੱਕ ਬਰੋਬਰ ਹੋਊਗਾ। ਤੇ ਤੀਜਾ ਬੰਦਾ ਕੋਈ ਸੱਦ ਲੇ ਕਿ ਬਈ ਇਹ 'ਚੋਂ ਦੱਸ ਕਿਹੜਾ ਮੱਝ ਦਾ ਦੁੱਧ ਆ, ਕਿਹੜਾ ਗਾਂ ਦਾ ਦੁੱਧ ਆ, ਤੇ ਉਹਨੂੰ ਭੂਰਾ ਵੀ ਨਹੀਂ ਪਤਾ ਲੱਗਣਾ, ਕਿਉਂਕਿ ਜਰਸੀ ਦਾ ਦੁੱਧ ਜਮਾਂ ਹੀ ਮੱਝ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਘਰੇ ਦੁੱਧ ਪੀਣ ਨੂੰ, ਬਿਆਲੀ ਹਜ਼ਾਰ ਦੀ ਦੇ ਦੇਣੀ ਆ। ਮਗਰ ਬਹੁਤ ਚੰਗੀ ਵੱਛੀ ਆ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵੈੜ ਤਿਆਰ ਹੋ ਜੀ। ਦੋ ਨੰਬਰ ਤੇ ਆ ਜਾਈਏ ਘੋਲੀਆ ਸਾਹਿਬ।
ਦੋ ਨੰਬਰ ਨੇ ਬਾਈ ਦੂਜੇ ਪਹਿਲੇ ਸੂਏ ਸੂਣਾ, ਪਲੂਣ ਵੱਛੀ ਸੂੰਦੀ ਆ ਇਹ, ਤੇ ਦੁੱਧ ਪਿਆ ਜੂ ਬਾਰਾਂ ਤੇਰਾਂ ਕਿਲੋ ਇਹ।
ਠੀਕ ਹੈ, ਸਹੀ ਆ।
ਠੀਕ ਆ, ਦੇ ਦਾਂਗੇ ਆਪਾਂ ਜਮਾ ਇਹ ਜਾਇਜ਼ ਪੈਂਤੀ ਹਜ਼ਾਰ ਦੀ, ਪੈਂਤੀ ਦੇ ਦਾਂਗੇ।
ਪੈਂਤੀ ਦੀ ਦਿਨ ਕਿੰਨੇ ਲੈ ਜੂ?
ਦੇਣ ਦਾ ਇੱਕ ਹਫ਼ਤਾ ਪਿਆ ਜੀ।
ਹਫਤੇ ਦੀ ਕੱਚੀ ਆ, ਬਾਰਾਂ ਤੇਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਪਹਿਲੇ ਸੂਏ ਸੂੰਦੀ ਆ, ਮੁੱਲ ਸਿਰਫ ਪੈਂਤੀ ਹਜ਼ਾਰ। ਤੀਹ ਪੈਂਤੀ ਹਜ਼ਾਰ ਦੀ ਤੁਹਾਨੂੰ ਵੀ ਪਤਾ ਜਰਸੀ ਦਿੰਦਾ ਵੀ ਕੌਣ।
ਕੋਈ ਲਿੱਸੀ ਲਾਮਣੀ, ਪੂਰੀ ਨਿੱਗਰ ਨਰੋਈ ਫੁੱਲ ਆ।
ਹਾਂ, ਕੋਈ ਲਿੱਸੀ ਲਾ ਵੀ ਨਹੀਂ, ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ ਵੱਛੀ, ਜਰਸੀ ਨਸਲ ਦੀ, ਪਹਿਲਾ ਸੂਆ, ਪਲੂਣ ਵੈੜ, ਥਣ ਚਾਰ ਹੀ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ, ਵਲ ਢਿੱਲਾਂ ਬਹੁਤ ਪਈਆਂ। ਇੱਕ ਹਫਤਾ ਲੈ ਜੂ, ਪੰਜ ਸੱਤ ਦਿਨ ਵਧੀਆ ਸੇਵਾ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੋਹਣਾ ਤਿਆਰ ਹੋਊਗੀ ਜਿੱਦਣ ਵੱਛੀ। ਥਣਾਂ ਦੀ ਸਾਫ ਸੁਥਰੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ, ਫੂਟ ਸ਼ੰਕ ਭੋਰਾ ਵੀ ਨਹੀਂ, ਸੀਲ ਸਾਊ ਦਾ ਕਰਮ ਵਾਲੀਆਂ ਫੁੱਲ ਹੀ ਹੁੰਦੀਆਂ ਬੱਕਰੀਆਂ ਵਰਗੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕਰਮ ਵਾਲੀਆਂ ਨੂੰ ਕੋਈ ਵਾਹ ਵਾਸਤਾ ਨਹੀਂ।
ਸੀਲ ਤਾਂ ਪੂਰੀ।
ਤਿੰਨ ਨੰਬਰ ਤੇ ਆ ਜੀ ਜੱਗੇ ਝੁੰਗੀ।
ਝੁੰਗੀ ਝੁੰਗੀ, ਇਹ ਝੁੰਗੀ ਗਾਂ ਹੋਵੇ ਤੇ ਮੀਣੀ ਮਹਿ ਹੋਵੇ, ਇਹ ਕਰਮ ਵਾਲੀਆਂ ਹੁੰਦੀਆਂ ਬਾਈ ਇਹ।
ਹਾਂ, ਸਹੀ ਹੈ।
ਠੀਕ ਆ, ਅੱਗੇ ਲੋਕਾਂ ਨੇ ਕਹਿਣਾ ਬਾਈ ਮੀਣੀ ਮਹਿ ਜਿਹੜੀ ਆ ਬਹੁਤ ਚੰਗੀ ਹੁੰਦੀ ਆ, ਤੇ ਝੁੰਗੀ ਗਾਂ ਹੋਵੇ ਇਹ ਵੀ ਕਰਮ ਵਾਲੀ ਹੁੰਦੀ ਆ, ਹਨਾ।
ਹੂੰ
ਅੱਜ ਕੱਲ੍ਹ ਲੋਕ ਕੀ ਕਹਿ ਦਿੰਦੇ ਆ, ਲੱਖ ਰੁਪਈਆ ਮਹਿ ਤੇ ਲਾ ਲੈਂਦੇ ਆ, ਬਸ ਮਹਿ ਚੰਗੀ ਹੋਵੇ, ਦੁੱਧ ਪਾਣਾ ਬਾਈ ਪੰਜ ਪੰਜ ਕਿਲੋ ਹੋਵੇ, ਦੋ ਦੋ ਕਿਲੋ ਹੋਵੇ, ਹਨਾ।
ਹਾਂ
ਅੱਜ ਕੱਲ੍ਹ ਸ਼ੌਂਕ ਦਾ ਮੁੱਲ ਆ, ਹਨਾ।
ਹੂੰ
ਜਿਹੜੀਆਂ ਇਹ ਚੀਜ਼ਾਂ ਮੰਨ ਲਾ ਇਹ ਮਿਲਦੀਆਂ ਬਹੁਤ ਘੱਟ ਆ, ਪਰ ਜਿਹੜਾ ਲੈ ਲੂਗਾ ਬਾਈ ਗਾਉਣੀ ਗਾਊਗਾ ਵੀ ਬਹੁਤ ਵਧੀਆ ਚੀਜ਼ ਆ, ਹਨਾ।
ਹੂੰ
ਤੇ ਇਹ ਵੀ ਇੱਕ ਹਫ਼ਤੇ ਦੀ ਕੱਚੀ ਆ, ਦੁੱਧ ਇਹ ਵੀ ਦੇ ਦੂਗੀ ਬਾਰਾਂ ਤੇਰਾਂ ਕਿਲੋ ਖੁੱਲਾ ਇਹ।
ਜਾਇਜ਼ ਜਿਹਾ ਮੁੱਲ।
ਇਹ ਵੀ ਪੈਂਤੀ ਹਜ਼ਾਰ ਦੇ ਦਾਂਗੇ ਬਾਈ ਆਪਾਂ।
ਇਹ ਵੀ ਬਾਈ ਕਹਿੰਦਾ ਚੱਕੋ ਪੈਂਤੀ ਹਜ਼ਾਰ ਦੀ, ਬਾਰਾਂ ਤੇਰਾਂ ਕਿਲੋ ਬਾਈ ਦਸ ਦਾ ਖੁੱਲਾ ਦੁੱਧ ਪਿਆਜੂ। ਸਿੰਗਾਂ ਦੀ ਬਾਈ ਕਹਿੰਦਾ ਝੁੰਗੀ ਆ, ਬਾਈ ਕਹਿੰਦਾ ਇਹ ਕਰਮ ਵਾਲੀਆਂ ਹੁੰਦੀਆਂ। ਬਾਕੀ ਬਾਈ ਨੂੰ ਫੋਨ ਲਾ ਲਿਓ, ਬਾਈ ਤੁਹਾਨੂੰ ਸਭ ਕੁਝ ਸਮਝਾ ਦੂਗਾ ਕਿ ਕਿੰਨਾ ਦੁੱਧ ਦੇਊ। ਬਾਰਾਂ ਤੇਰਾਂ ਕਿਲੋ ਤਾਂ ਬਾਈ ਨੇ ਪਹਿਲਾਂ ਹੀ ਕਹਿਤਾ, ਇੱਕ ਹਫਤਾ ਲੈ ਜੂ।
ਦੁੱਧ ਤਾਂ ਵੱਧ ਵੀ ਦੇ ਦੂਗੀ, ਪਰ ਬਾਈ ਆਪਾਂ ਘੱਟ ਹੀ ਦੱਸਦੇ ਹੁੰਦੇ ਆ, ਕਿਉਂਕਿ ਆਪਣੇ ਘਰੇ ਘਰ ਦੀਆਂ ਰੱਖੀਆਂ ਹੁੰਦੀਆਂ, ਹਨਾ।
ਹਾਂ, ਸਹੀ ਹੈ।
ਗਾਂਹ ਆਈ ਜਾਂਦੀਆਂ, ਜਿਹੋ ਜਿਹਾ ਸੇਵਾ ਕਰ ਲੂਗਾ, ਇਹ ਨਹੀਂ ਪਤਾ ਪੰਦਰਾਂ ਪਿਆ ਜੇ ਤੇ ਨਹੀਂ ਬਾਰਾਂ ਤੇਰਾਂ ਤਾਂ ਪੱਕਾ ਹੀ ਆ।
ਹੂੰ ਬਾਈ ਕਹਿੰਦਾ ਹੋ ਸਕਦਾ ਅਗਲਾ ਸੇਵਾ ਕਰ ਲੇ ਤਾਂ ਪੰਦਰਾਂ ਕਿਲੋ ਪਿਆ ਜੇ, ਨਹੀਂ ਬਾਰਾਂ ਤੇਰਾਂ ਕਿਲੋ ਤਾਂ ਬਾਈ ਕਹਿੰਦਾ ਦਰਮਿਆਨੀ ਜੀ ਸੇਵਾ ਦੇਣੇ ਦੇ ਦੇਣਾ। ਇੱਕ ਨੰਬਰ ਬਿਆਲੀ ਹਜ਼ਾਰ ਦੀ, ਮਗਰ ਵੱਛੀ ਹੈ, ਤਾਜੀ ਸੂਈ ਹੈ, ਦਸ ਕਿਲੋ ਦੁੱਧ ਤਿਆਰ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਦੋ ਨੰਬਰ ਪੈਂਤੀ ਹਜ਼ਾਰ ਦੀ, ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ। ਤਿੰਨ ਨੰਬਰ ਵੀ ਪੈਂਤੀ ਹਜ਼ਾਰ ਦੀ, ਇਹ ਵੀ ਕੋਈ ਬਾਰਾਂ ਤੇਰਾਂ ਕਿਲੋ ਦੁੱਧ ਪਿਆ ਜੂ।
ਦੁੱਧ ਤਾਂ ਵੱਧ ਪਿਉਣਗੇ, ਪਰ ਆਪਾਂ ਦੱਸਦੇ ਘੱਟ ਹੁੰਦੇ ਆ ਬਾਈ, ਕਿਉਂਕਿ ਆਪਣੀਆਂ ਕਿਹੜੇ ਘਰ ਦੀਆਂ ਰੱਖੀਆਂ ਹੁੰਦੀਆਂ, ਹਨਾ।
ਠੀਕ ਹੈ, ਹਾਂ
ਗਾਂਹ ਆਈ ਜਾਂਦੀਆਂ, ਆਪਾਂ ਦੇਈ ਜਾਂਦੇ ਆ ਦੁੱਧ।
ਸਹੀ ਹੈ।
ਜਿਵੇਂ ਇਹਦਾ ਕੱਦ ਕਾਠ ਆ ਮੰਨ ਲਾ, ਇਹਨੂੰ ਚਾਹੀਦਾ ਪੰਦਰਾਂ ਸੋਲਾਂ ਕਿਲੋ ਦੇਣਾ, ਪਰ ਆਪਾਂ ਫਿਰ ਵੀ ਘੱਟ ਕਹਿੰਦੇ ਆ, ਕਿਉਂਕਿ ਅਗਲੇ ਦੀ ਸੇਵਾ ਦੇ ਸਿਰ ਤੇ ਆ, ਹਨਾ।
ਹੂੰ ਸਹੀ ਹੈ।
ਤੇ ਬਾਕੀ ਅਜੇ ਆ ਵਾਟੇ ਲਾ ਪੰਜਾਂ ਬਹੁਤ।
ਹਾਂ, ਆਹ ਸਾਰੀ ਵਾਲਟੈਲ ਕੱਢ ਕੇ ਸੂਣਾ। ਦੁੱਧ ਤਾਂ ਬਾਈ ਕਹਿੰਦਾ ਵੱਧ ਪਿਆ ਜਾਣਗੀਆਂ ਦੋ ਦੋ ਕਿਲੋ, ਪਰ ਆਪਾਂ ਘੱਟ ਹੀ ਕਹਿੰਦੇ ਆ ਕਿ ਅਗਲਾ ਵੱਧ ਸੇਵਾ ਕਰੂਗਾ ਤੇ ਆਪੇ ਦੁੱਧ ਵੱਧ ਪਿਆ ਦੇਣਾ। ਫੋਨ ਨੰਬਰ ਸਕਰੀਨ ਤੇ ਆ। ਸਸਤੇ ਮੁੱਲ ਦੀਆਂ ਸੋਹਣੀਆਂ ਤਿੰਨ ਜਰਸੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ। ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਸੂਣ ਵਾਲੀ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਸ ਹਫ਼ਤਾ ਦੇ।